ਬੇਸ਼ੱਕ ਲੁਧਿਆਣਾ ਸ਼ਹਿਰ ਨੂੰ ਸਮੂਹ ਕਰਨ ਵਾਸਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਤੁਹਾਨੂੰ ਦੱਸ ਦਈਏ ਕਾਰਪੋਰੇਸ਼ਨ ਦਾ ਦਬੰਗ ਅਫਸਰ ਕਾਰਵਾਈ ਕਰਦਿਆਂ ਗਾਂਧੀ ਨਗਰ ਦੇ ਇੱਕ ਨੈਤਿਕ ਸ਼ਖਸ ਦੇ ਗੇੜੇ ਵਿੱਚ ਆ ਗਿਆ ਤੇ ਉੱਥੇ ਹੀ ਅਫਸਰ ਤੇ ਰਿਸ਼ਵਤਖੋਰੀ ਵਰਗੇ ਗੰਭੀਰ ਇਲਜ਼ਾਮ ਲੱਗੇ। ਪਰ ਜੇਕਰ ਕੋਈ ਚੰਗਾ ਕੰਮ ਕਰਦਾ ਹੈ ਤਾਂ ਉਸ ਦੇ ਵਾਸਤੇ ਮਾੜੇ ਇਲਜ਼ਾਮ ਲਗਾਉਣਾ ਆਵਾਮ ਦਾ ਕੰਮ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਵਿੱਚ ਮਾਣ ਤੇ ਫਕਰ ਨਾਲ ਸਿਰਫ ਇਸ ਦਬੰਗ ਅਫਸਰ ਕਰਕੇ ਹੀ ਜਾ ਰਹੇ ਹੋ। ਗਾਂਧੀ ਨਗਰ ਵਿੱਚ ਐਂਬੂਲੈਂਸ ਕੀ ਇੱਕ ਗੱਡੀ ਤੱਕ ਨਹੀਂ ਲੰਘ ਪਾਉਂਦੀ। ਉੱਥੋਂ ਦੇ ਦੁਕਾਨਦਾਰਾਂ ਦੇ ਨਾਲ ਇਸ ਸ਼ਖਸ ਦਾ ਪੇਚਾ ਪੈ ਗਿਆ ਤੇ ਜਦੋਂ ਸਮਾਨ ਚੁੱਕਣਾ ਸ਼ੁਰੂ ਕੀਤਾ ਤਾਂ ਰੇਹੜੀ ਵਾਲਿਆਂ ਨੇ ਇਸ ਅਫਸਰ ਤੇ ਗੰਭੀਰ ਇਲਜ਼ਾਮ ਲਗਾਏ ਨੇ।
ਬਾਹਰ ਟੇਬਲ ਤੇ ਰੈਕ ਨਾ ਲੱਗਾ ਹੋਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਟੇਬਲ ਤੇ ਰੈਕ ਬਾਹਰ ਨਾ ਲਾਓ। ਜੇ ਟੇਬਲ ਤੇ ਰੈਕ ਬਾਹਰ ਲੱਗੂਗਾ, ਫਿਰ ਮੈਂ ਟੇਬਲ ਤੇ ਰੈਕ ਲੈ ਕੇ ਜਾਊਂਗਾ।
ਸਰਕਾਰੀ ਡਿਊਟੀ 'ਚ ਵਿਘਨ ਪਾ ਰਹੇ ਹੋ ਨਾ ਉਹਨਾਂ ਦੀ।
ਮੈਂ ਕਾਹਦਾ ਵਿਘਨ ਪਾ ਰਿਹਾ?
ਤੁਸੀਂ ਕਿਹਾ ਇਹ ਚੀਜ਼ਾਂ ਇੱਥੇ ਨਹੀਂ ਚੱਲਣੀਆਂ।
ਬਾਕੀ ਜਗ੍ਹਾ ਕੀ ਕਰ ਰਹੇ ਨੇ? ਸਾਰੀ ਜਗ੍ਹਾ ਸੁੱਤੇ ਪਏ ਨੇ।
ਇਹ ਚੀਜ਼ਾਂ ਇੱਥੇ ਨਹੀਂ ਔਰ ਹਾਂਡਾ ਜੀ ਕਹਿੰਦੇ ਸੁੱਤੇ ਪਏ ਹੋ।
ਬਾਕੀ ਜਗ੍ਹਾ ਸੁੱਤੇ ਪਏ ਨੇ ਇਹ।
ਤੁਸੀਂ ਦੱਸੋ ਕਿੱਥੇ ਇਹਨਾਂ ਨੂੰ ਕੋਈ ਸੁੱਤੇ ਪਏ? ਚਲੋ ਦੱਸੋ ਤੁਸੀਂ।
ਚਲੋ ਆਓ ਚਲੀਏ।
ਚਲੋ ਚਲੋ ਆਓ।
ਜੇ ਉਹਨਾਂ ਨੇ ਇੱਥੇ ਕਾਰਵਾਈ ਕਰਤੀ ਫੇਰ ਤੁਸੀਂ ਕਹਿੰਦੇ ਇੱਥੇ ਨਹੀਂ ਕਰਨੀ, ਇੱਥੇ ਨਹੀਂ ਕੰਮ ਚੱਲਣੇ ਇਹ।
ਉਹ ਪਹਿਲਾਂ ਬਾਕੀ ਜਗ੍ਹਾ ਤੇ ਜਾ ਕੇ
ਬਾਕੀ ਜਗ੍ਹਾ ਰੂਟੀਨ ਨਾਲ ਕਾਰਵਾਈ।
ਅੱਗੇ ਚਲੋ।
ਸਾਨੂੰ ਦੱਸੋ, ਸਾਨੂੰ ਦੱਸੋ ਤੁਸੀਂ ਨਹੀਂ ਲਾਣਾ, ਅਸੀਂ ਨਹੀਂ ਲਾਉਂਦੇ।
ਰੇਹੜੀ ਨਹੀਂ ਚੁਕਾਓ।
ਆ ਦੇਖੋ ਹਾਂਡਾ ਜੀ, ਚੋੜੇ ਬਾਜ਼ਾਰ ਦੀ ਟਿੱਕੀ ਵਾਲੀ ਗੱਲ ਆ ਗਈ ਫਿਰ।
ਸਰਦਾਰ ਸੌਰਵ ਜੀ, ਜੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜੇ 7 ਵਾਰੀ ਮੈਂ ਟਿੱਕੀਆਂ ਚੱਕੀਆਂ ਤੇ 8ਵੀਂ ਵਾਰੀ ਵੀ ਟਿੱਕੀ ਚੱਕੂ ਤੇ ਇੱਥੇ ਵੀ ਕੰਪਲੇਂਟ ਕਰੂੰਗਾ, ਇੱਥੇ ਵੀ ਕਰੂੰਗਾ ਕਾਰਵਾਈ, ਇੱਥੇ ਵੀ ਕਾਰਵਾਈ ਕਰੂੰਗਾ, ਇੱਥੇ ਵੀ ਕਾਰਵਾਈ ਕਰੂੰਗਾ, ਇੱਥੇ ਵੀ ਕਾਰਵਾਈ ਕਰੂੰਗਾ, ਇੱਥੇ ਵੀ ਕਾਰਵਾਈ ਕਰੂੰਗਾ, ਇੱਥੇ ਵੀ ਕਾਰਵਾਈ, ਇੱਥੇ ਵੀ ਕਾਰਵਾਈ ਕਰੂੰਗਾ, ਇੱਥੇ ਵੀ ਕਾਰਵਾਈ।
ਹਾਂਡਾ ਜੀ, ਤੁਹਾਨੂੰ ਹਰ ਵਾਰੀ ਜਿੱਥੇ ਕਾਰਵਾਈ ਹੁੰਦੀ ਉਹ ਟਿੱਕੀ ਵਾਲੇ ਦਾ ਚੈਲੰਜ ਦੇ ਦਿੰਦੇ ਲੋਕ।
ਦੇਖੋ ਜੀ, ਚੈਲੰਜ ਮੈਂ ਸੌਰਵ ਜੀ, ਚੈਲੰਜ ਕਿਉਂਕਿ ਚੈਲੰਜ ਕਿਉਂ ਦਿੰਦੇ ਆ ਵੀ ਫੈਸਟੀਵਲ ਕਰਕੇ ਉਹ ਲਾ ਗਿਆ, ਉਹਨੂੰ ਕੱਲ ਪੁੱਛ ਕੇ ਆਓ ਵੀ ਕੀ ਹੋਇਆ ਉਹਦੇ ਨਾਲ। ਚਲੋ ਜੀ, ਚਲੋ ਆਓ।
ਆ ਤੁਸੀਂ ਆ ਜਾਓ, ਇਹਨਾਂ ਨੂੰ ਹੀ ਪੁੱਛ ਲੈਂਦੇ ਆ। ਆ ਤੁਸੀਂ ਰੇਹੜੀ ਪਰਚੀ ਤਾਂ ਕੱਢਣੀ ਬੰਦ ਕਰਤੀ ਕਮੇਟੀ ਨੇ।
ਪਰਚੀ ਨਹੀਂ ਜੀ, ਪਰਚੀ ਹੈਗੀ।
ਮੇਅਰ, ਸੀਨੀਅਰ ਡਿਪਟੀ ਮੇਅਰ ਨੇ ਮੀਟਿੰਗ ਕੀਤੀ ਸੀ, ਉਹਦੇ ਚ ਕਾਰਪੋਰੇਸ਼ਨ ਦੇ ਇੰਸਪੈਕਟਰਾਂ ਨੂੰ ਕਿਹਾ ਸੀ ਪਰਚੀ ਨਹੀਂ ਕੱਢਣੀ। ਦਿਖਾਓ।
ਆਹ ਦੇਖੋ ਜੀ, ਆਹ ਦੇਖੋ ਪਰਚੀ, ਪਰਚੀ ਹੈਗੀ ਆਪਣੇ ਕੋਲ ਜੀ।
ਪਰਚੀ ਆਹ ਦੇਖੋ ਜੀ, ਆਹ ਪਰਚੀ ਹੈ ਅਮਰਜੀਤ, ਅਮਰਜੀਤ ਤੁਹਾਡਾ ਨਾਮ ਹੈ?
ਪਰਚੀ ਹੈਗੀ ਹੈ ਪੂਰੀ। ਹਾਂਜੀ।
1500 ਰੁਪਏ ਦੀ ਪਰਚੀ ਹੈ, 29/10, 29/10 ਦੀ ਹੈ। ਇਹ ਪਰਚੀ ਕਿੰਨੇ ਟਾਈਮ ਚੱਲਦੀ ਹੈ?
ਮਹੀਨਾ।
ਮਹੀਨਾ ਚੱਲਦੀ ਹੈ ਤੇ ਮਤਲਬ 29/11 ਨੂੰ ਦੁਬਾਰਾ ਕਟਾਣੀ ਹੈ।
ਹਾਂ, ਦੁਬਾਰਾ ਆ ਜਾਣਗੇ।
ਪਰਚੀ ਤੋਂ ਇਲਾਵਾ ਇਹ ਕਿੰਨੇ ਦੀ ਪਰਚੀ?
ਆਉਣਗੇ ਉਦੋਂ ਕਟਾ ਲੈਂਦੇ ਆ ਜੀ।
1500 ਦੀ। ਤੇ ਗੱਲ ਹੋ ਰਹੀ 300 ਰੁਪਏ ਦੀ।
ਨਹੀਂ, 1500।
ਕੋਈ ਪੈਸੇ ਵੀ ਲੈਂਦਾ ਕਾਰਪੋਰੇਸ਼ਨ ਦਾ ਬੰਦਾ?
ਨਹੀਂ, ਪੈਸੇ ਨਹੀਂ ਕੋਈ ਲੈਂਦਾ ਜੀ।
ਆਹ ਬੰਟੀ ਜੀ ਕਹਿੰਦੇ ਕੋਈ ਪੈਸੇ ਨਹੀਂ ਲੈਂਦਾ ਬੰਦਾ।
ਪੈਸਾ ਕੋਈ ਨਹੀਂ ਲੈਂਦਾ, ਪਰਚੀ ਕੱਟ।
ਜਿਹੜੀ ਅੱਜ ਗਾਂਧੀ ਨਗਰ ਤੇ ਕਾਰਵਾਈ ਕੀਤੀ ਹੈ, ਜਿਵੇਂ ਕਿ ਅਲੱਗ-ਅਲੱਗ ਬਾਜ਼ਾਰਾਂ 'ਚ ਕਾਰਵਾਈਆਂ ਚੱਲਦੀਆਂ ਰਹਿੰਦੀਆਂ ਸੀਗੀਆਂ, ਅੱਜ ਅਸੀਂ ਗਾਂਧੀ ਨਗਰ 'ਚ ਕਾਰਵਾਈ ਕੀਤੀ। ਗਾਂਧੀ ਨਗਰ 'ਚ ਅਸੀਂ ਵੈਸੇ ਪਹਿਲਾਂ ਇਹ ਕਾਰਵਾਈ ਤੋਂ ਪਹਿਲਾਂ ਬਾਰ-ਬਾਰ ਅਸੀਂ ਵਾਰਨਿੰਗ ਦੇ ਚੁੱਕੇ ਹਾਂ ਵੀ ਸਮਾਨ ਕਿਰਪਾ ਕਰਕੇ ਅੰਦਰ ਰੱਖੋ।
ਅਸੀਂ ਜਦੋਂ ਅੱਜ ਵੀ ਕਾਰਵਾਈ ਕੀਤੀ, ਸਿਰਫ ਉਹਨਾਂ ਦੇ ਜਿਹੜੇ ਟੇਬਲ ਜਾਂ ਮੇਜ਼ ਜਾਂ ਓਵਰ ਸਮਾਨ ਬਾਹਰ ਸੀ, ਉਹੀ ਅਸੀਂ ਜ਼ਬਤ ਕੀਤਾ ਇਕੱਲਾ। ਦੇਖੋ, ਮੈਂ ਕਹਿੰਦਾ ਐਲੀਗੇਸ਼ਨ ਦੀ ਗੱਲ ਬਾਅਦ ਚੋਂ ਹੈ, ਪਹਿਲਾਂ ਤਾਂ ਸਾਰੀ ਪ੍ਰੈਸ ਦੇ ਸਾਹਮਣੇ ਉਹਦਾ ਮੇਜ਼ ਜਾਂ ਟੇਬਲ ਕਿੱਥੇ ਸੀ ਸਾਰਿਆਂ ਨੂੰ ਪਤਾ। ਮੈਨੂੰ ਇਸ ਗੱਲ ਦਾ ਬਾਰ-ਬਾਰ ਕਹਿਣ ਦਾ ਹੈ ਨਹੀਂ, ਤੁਹਾਡੀ ਪ੍ਰੈਸ ਨੇ ਹੀ ਪਹਿਲਾਂ ਦੇਖਿਆ ਟੇਬਲ ਕਿੱਥੇ ਪਿਆ ਸੀ। ਮੈਂ ਤਾਂ ਉਹਨੂੰ ਦੂਜਿਆਂ ਦੀ ਤਰ੍ਹਾਂ ਟਰੀਟ ਕੀਤਾ ਵੀ ਭਾਈ ਟੇਬਲ ਦੂਜਿਆਂ ਦਾ ਚੱਕਿਆ ਗਿਆ, ਟੇਬਲ ਤੇਰਾ ਚੱਕਿਆ ਜਾਣਾ, ਜੇ ਦੂਜਿਆਂ ਨੂੰ ਟੇਬਲ ਅਲਾਟ ਹੋ ਜੂ, ਤੈਨੂੰ ਅਲਾਟ ਹੋ ਜੂਗਾ। ਉਹਨੇ ਵਿਰੋਧ ਸ਼ੁਰੂ ਕਰਤਾ, ਵਿਰੋਧ ਕਰਦਾ ਕਰਦਾ ਉਹ ਮਗਰ ਆਈ ਗਿਆ, ਅਸੀਂ ਆਪਦੀ ਕਾਰਵਾਈ ਨੇਪੇ ਚੜ੍ਹੀ ਗਏ। ਰੇਹੜੀਆਂ ਨੂੰ ਲਵਾ ਰਹੇ ਹੋ ਤੁਸੀਂ, ਦੇਖੋ ਮੈਂ ਤਾਂ ਰੇਹੜੀਆਂ ਦੀ ਪਰਚੀ ਕੱਟੀ ਹੋਈ ਸੀਗੀ, ਮੈਂ ਤਾਂ ਤਾਂ ਹੀ ਰੇਹੜੀਆਂ ਵੱਲ ਜਾਂਦਾ ਨਹੀਂ ਪਿਆ ਸੀ। ਰੇਹੜੀਆਂ ਕੋਈ ਇਹ ਵੀ ਨਹੀਂਗਾ ਵੀ ਟ੍ਰੈਫਿਕ ਦੇ ਵਿੱਚ ਵਿਘਨ ਪਾ ਰਹੀਆਂ ਸੀਗੀਆਂ। ਤੁਸੀਂ ਦੇਖਣਾ ਰੇਹੜੀਆਂ ਪੂਰੀਆਂ ਫੁੱਟਪਾਥ ਤੋਂ ਵੀ ਪਿੱਛੇ ਜਾ ਕੇ ਲੱਗੀਆਂ ਹੋਈਆਂ ਸੀਗੀਆਂ। ਜਿਹੜੀ ਜਿਹੜੀ ਰੇਹੜੀ ਦੀ ਤੁਸੀਂ ਕਿਹਾ ਉਹਨੇ, ਉਸ ਰੇਹੜੀ ਵਾਲੇ ਨੇ ਮੇਰੇ ਖਿਆਲ ਪ੍ਰੈਸ ਦੇ ਸਾਹਮਣੇ ਆਪਦੀ ਰਸੀਦ ਦਿਖਾ ਦਿੱਤੀ ਹੈ। ਦੇਖੋ ਸੌਰਵ ਜੀ, ਮੈਂ ਗੱਲ ਕਹਿਣਾ ਚੰਗਾ ਨਹੀਂ ਲੱਗਦਾ, ਮੇਰੀ ਲੱਖ ਰੁਪਈਆ ਸੈਲਰੀ ਹੋਵੇ ਤੇ ਮੈਂ 300 ਲਊਂਗਾ। ਜੇ ਉਹ ਮੈਂ 300 ਲੈਂਦਾ ਹੁੰਦਾ, ਫਿਰ ਰੇਹੜੀ ਵਾਲੇ ਭੱਜਦੇ ਨਾ ਮੈਨੂੰ ਵੇਖ ਕੇ, ਜਾਂ ਮੈਨੂੰ ਦੇਖ ਕੇ ਕਹਿੰਦੇ ਨਾ ਵੀ ਅਸੀਂ ਤਾਂ ਐ ਚੌੜੇ ਹੋ ਕੇ ਖੜ੍ਹੇ ਆ, ਉਹ ਫਿਰ ਕਿਉਂ ਮੈਨੂੰ ਸਮਾਨ ਨੂੰ ਹੱਥ ਲਾਉਣ ਦੇਣ ਲੱਗੇ ਸੀ? ਰੇਹੜੀ ਹਰੇਕ ਰੇਹੜੀ ਕੋਲੋਂ ਪਰਚੀ ਸੀਗੀ, ਜਿਹਦੀ ਮਰਜ਼ੀ ਹੁਣ ਵੀ ਜਾ ਕੇ, ਨਾ ਰੇਹੜੀ ਵਾਲੇ ਭੱਜੇ ਆ ਤੇ ਨਾ ਮਾਰਕੀਟ ਵਾਲੇ, ਤੁਸੀਂ ਹੁਣ ਵੀ ਚੈੱਕ ਕਰ ਲਓ, ਮੈਂ ਤਿਆਰ ਹਾਂ। ਦੇਖੋ, ਜਿਹੜੇ ਮੇਰੇ ਫਾਦਰ ਸਾਹਿਬ ਨੂੰ ਬੋਲਿਆ, ਮੈਂ ਹੁਣ ਉਹ ਗੱਲ ਕਹਿਣਾ ਨਹੀਂ ਚਾਹੁੰਦਾ, ਮੇਰੇ ਫਾਦਰ ਸਾਹਿਬ ਤਾਂ ਪਰਮਾਤਮਾ ਹੀ ਕੋਲ ਹੈ। ਜੇ ਕਿਸੇ ਨੇ ਮੈਂ ਹੁਣ ਕੋਈ ਗੱਲ ਕਹਿਤੀ ਤੇ ਗੱਲ ਦਾ ਹੋਰ ਬਣ ਜਾਣਾ। ਗੱਲ ਇਹ ਹੈ ਵੀ ਰਿਸਪੈਕਟ ਆਪਦੀ ਆਪਦੇ ਹੱਥ ਹੁੰਦੀ ਹੈ। ਜੇ ਕੋਈ ਮਾੜਾ ਬੋਲੂਗਾ, ਕਿੱਚੜ ਆਪਦੇ ਤੇ ਉਛਾਲੂਗਾ। ਮਾੜਾ ਮੈਂ ਵੀ ਬੋਲ ਸਕਦਾ, ਪਰ ਮੇਰੀ ਆਤਮਾ ਨਹੀਂ ਅਲਾਓ ਕਰਦੀ ਕਿ ਕਿਸੇ ਦੇ ਮਾਪਿਓ ਨੂੰ ਕਹਿਣਾ।
ਤੁਹਾਡੀ
ਸਰ ਦੇਖੋ, ਮੇਰੀ ਇਹ ਡਿਊਟੀ ਹੈ, ਕੰਪਲੇਂਟ ਕਰਨਾ ਉਹਨਾਂ ਦਾ ਹੱਕ ਹੈ। ਮੈਂ ਔਨ ਕੈਮਰੇ ਜਿਹੜੀਆਂ ਜਾਂ ਹੈਗਾ ਕੁਛ ਵੀ ਹੈਗਾ, ਉਹ ਤੁਹਾਨੂੰ ਮੇਅਰ ਮੈਡਮ ਨੂੰ ਦਿਖਾ ਦੂੰਗਾ। ਜੇ ਮੇਰੀ ਗਲਤੀ ਹੋਊਗੀ, ਉਹ ਮੈਂ ਗਲਤੀ ਭੁਗਤਣ ਨੂੰ ਤਿਆਰ ਹੋਊਂਗਾ।